ਹੈਂ ਬਾਬਾ, ਮੈਂ ਤਾਂ ਐਂ ਲੱਗਦਾ ਯਾਰ ਵੀ ਰੱਬ ਦਾ ਵੀ ਟਮਟਮਾ ਜਾਂ ਹੱਲ ਗਿਆ ਲੱਗਦਾ ਹੈਨਾ, ਹੈ ਨਹੀਂਗਾ ਯਾਰ ਇਹਦੇ ਵੀ ਕੋਈ ਬੰਨ ਸੁੱਭ।
ਬਹਿ ਜਾ ਛੜਿਆ, ਕਿਉਂ ਤੱਤਾ ਹੋਇਆ ਫਿਰਦਾ? ਕਿਹਦਾ ਟਮਟਮਾ ਹੱਲ ਗਿਆ?
ਤੂੰ ਐਂ ਦੇਖ ਲੈ ਵੀ ਆਹ ਤੀਜੀ ਵਾਰ ਬੀਜਤਾ, ਪਤਾ ਨਹੀਂ ਐ ਨਹੀਂ ਪਤਾ ਵੀ ਸਿਰੇ ਚੜੂਗਾ ਜਾਂ ਨਾ ਚੜੂਗਾ। ਤੇ ਭਾਵੇਂ ਯਾਰ ਦਾ ਦਸ ਦਸ ਹਜ਼ਾਰ ਦਾ ਤਾਂ ਕਿੱਲੇ ਦਾ ਨਰਮੇ ਦਾ ਖਰਚਾ ਆ ਵੀ ਗਿਆ।
ਕੀ ਹੋ ਗਿਆ? ਕਰੰਟ ਹੋ ਗਿਆ, ਦੁਬਾਰੇ ਬੀਜ ਲਈ, ਚੌਥੀ ਵਾਰ ਬੀਜ ਲਈ। ਐਤਕੀ ਨਰਮਾ ਸੌ ਪਰਸੈਂਟ ਹੋਊਗਾ। ਫਸਲ ਉੱਗਰਨ ਵੇਲੇ ਦੱਸ ਦਿੰਦੀ ਆ ਵੀ ਐਤਕੀ ਮੌਸਮ ਲੱਗੂ ਜਾਂ ਨਾ ਲੱਗੂ। ਐਤਕੀ ਸਾਉਣ ਦੀ ਫਸਲ ਬਹੁਤ ਵਧੀਆ ਹੋਣੀ ਆ। ਕੁਛ ਨਹੀਂ ਹੁੰਦਾ, ਆਹ ਤਾਂ ਮਾਰਾਂ ਤਾਂ ਪੈਂਦੀਆਂ ਰਹਿੰਦੀਆਂ ਨੇ।
ਇੱਕ ਗੱਲ ਤਾਂ ਹੈਗੀ ਵੀ ਜਿਹੜੇ ਉੱਗਰੇ ਆ ਚੰਗੇ ਉੱਗਰੇ ਆ। ਇਹ ਨਹੀਂ ਲੱਗਦਾ ਬਾਬਾ ਯਾਰ ਜਿਵੇਂ ਰੱਬ ਨੇ ਕਬੀਲਦਾਰੀ ਆਪਦੀ ਮੁੰਡੇ ਨੂੰ ਫੜਾਤੀ ਹੁੰਦੀ ਆ। ਅੱਜ ਕੱਲ੍ਹ ਜਿਵੇਂ ਨਿਕੰਮੇ ਜੇ ਮੁੰਡੇ ਕਬੀਲਦਾਰੀ ਖਰਾਬ ਜੀ ਨਹੀਂ ਕਰ ਦਿੰਦੀ, ਬੇਬੱਤਾ ਜਿਹਾ ਕੰਮ ਕਰ ਦਿੰਦੇ ਆ। ਮੇਰੇ ਸਾਲੇ ਦਾ ਐਂ ਹੋ ਰਿਹਾ ਜਮਾ ਸਾਰਾ ਬੇਬੱਤਾ ਜਿਹਾ। ਹੁਣ ਤੂੰ ਦੇਖ ਲੈ ਵੀ ਨਰਮੇ ਨਹੀਂ ਉੱਗਰਨ ਦਿੰਦਾ, ਆ ਝੋਨਾ ਲਾਉਣ ਲੱਗ ਜਾਂਦੇ ਲੋਕਾਂ ਨੂੰ। ਤੇ ਨਹੀਂ ਮੇਰੇ ਸਾਲੇ ਨੇ ਇਹਨੇ ਕਣੀ ਸਿੱਟਣੀ, ਫੇਰ ਨਹੀਂ ਪਾਉਂਦਾ ਪੁੰਦਾ ਇਹ। ਹੁਣ ਐ ਨਹੀਂ ਪਤਾ ਵੀ ਹੁਣ ਕਰੰਟ ਭੰਨ ਦਈਏ, ਆਥਣ ਨੂੰ ਫੇਰ ਪਾ ਜੇ। ਜਮਾ ਸਾਉਣ ਦਾ ਮਹੀਨਾ ਬਣਾਈ ਬੈਠਾ ਇਹ ਤਾਂ। ਟਮਾ ਤਾਂ ਹੱਲ ਗਿਆ ਇਹਦੇ ਵਾਲਾ। ਇਹਦਾ ਨਾ ਮੇਰੇ ਸਾਲੇ ਦਾ ਸਰਕਾਰਾਂ ਤੋਂ ਵੀ ਮਾੜਾ ਹੋ ਰਿਹਾ ਗਾ। ਵੀ ਸਰਕਾਰਾਂ ਨੇ ਆ ਵੀ ਚੰਗੇ ਦਿੱਤੇ ਜਾਂ ਮਾੜੇ ਦਿੱਤੇ ਇਹ ਤਾਂ ਪਤਾ ਨਹੀਂਗਾ। ਇਹਨੇ ਤਾਂ ਉੱਗਣ ਤੋਂ ਪਹਿਲਾਂ ਹੀ ਦਸ ਦਸ ਹਜ਼ਾਰ ਦਾ ਰੱਬ ਨੇ ਨੁਕਸਾਨ ਕਰਤਾ। ਹੈ ਤਾਂ ਨੁਕਸਾਨ ਹੀ ਆ।
ਉਹ ਰੱਬ ਦੇ ਕੁਦਰਤ ਦੇ ਰੰਗ ਹੁੰਦੇ ਆ ਇਹ ਇਹ ਰੱਬ ਦਾ ਭਾਣਾ ਮੰਨਣਾ ਪੈਂਦਾ। ਜੋ ਉਹਨੂੰ ਸਹੀ ਲੱਗਦਾ ਉਹ ਕਰਦਾ। ਇਹ ਥੋੜ੍ਹੀ ਰੱਬ ਨੇ ਦੇਖਣਾ ਵੀ ਬੰਦੇ ਨੂੰ ਕੀ ਸਹੀ ਲੱਗਦਾ। ਬੰਦਾ ਤਾਂ ਮਨ ਮੱਤ ਹੁੰਦੀ ਹੈ, ਬਹੁਤ ਕੁਛ ਮੰਗਦਾ। ਗੁਰਮੁਖ ਪਿਆਰੇ, ਇੱਦਾਂ ਨਹੀਂ ਹੁੰਦਾ ਵੀ ਰੱਬ ਵੀ ਬੰਦੇ ਵਾਂਗੂ।
ਉਹ ਯਾਰ ਬਾਬਾ ਤੂੰ ਤਾਂ ਆਪਦੀਆਂ ਹੋਰ ਹੀ ਮਾਰਨ ਲੱਗ ਜਾਂਦਾ ਗਾ। ਕਾਹਨੂੰ ਆਹ ਸਿੱਖਿਆ ਸੁੱਖਿਆ ਕੰਮ ਆਉਂਦੀਆਂ ਨੇ। ਮੇਰੇ ਸਾਲੇ ਦਾ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਨਹੀਂ ਆਇਆ, ਆਹੀ ਸੁਣੀ ਜਾਂਦੇ ਤੁਹਾਡਾ ਆਹ ਕੁਦਰਤ ਆ, ਉਹ ਆਹ ਗਾ, ਕੁਛ ਨਹੀਂ ਗਾ ਯਾਰ।
ਜੋ ਪਰਮਾਤਮਾ ਕਰਦਾ ਚੰਗਾ ਕਰਦਾ, ਇਹ ਬੰਦੇ ਦੀ ਭਲਾਈ ਲਈ ਕਰਦਾ। ਬਹਿ ਜਾ, ਤੱਤਾ ਨਾ ਹੋ। ਚੱਲ ਤੂੰ ਸੁਣਾ ਪਹਿਲਾਂ ਆਪਦੇ ਦਿਲ ਦੀ ਭੜਾਸ ਕੱਢ, ਫਿਰ ਮੈਂ ਤੈਨੂੰ ਇੱਕ ਕਹਾਣੀ ਸੁਣਾਊਂਗਾ। ਤੇਰੇ ਵਰਗੇ ਜ਼ਿਮੀਂਦਾਰ ਨੂੰ ਰੱਬ ਨੇ ਇੱਕ ਵਾਰੀ ਮੀਂਹ ਦਾ ਮਹਿਕਮਾ ਦੇਤਾ ਸੀ ਵੀ ਮੀਂਹ ਤੂੰ ਆਪੇ ਪਵਾ ਲਾ ਕਰ।
ਜ਼ਿਮੀਂਦਾਰਾਂ ਨੂੰ ਫੜਾ ਦੇ, ਤੂੰ ਕਹਿਣਾ ਵੀ ਕਹਾਣੀ ਜੀ ਸੁਣਾਉਣਾ ਵੀ ਜ਼ਿਮੀਂਦਾਰ ਨੂੰ ਫੜਾਤਾ ਮੀਂਹ ਵਾਲਾ ਮਹਿਕਮਾ, ਤੇ ਫੜਾ ਦੇ ਵਧੀਆ। ਇੱਕ ਵਾਰੀ ਫੁੱਲ ਮੀਂਹ ਪਾ ਕੇ ਸਾਰਾ ਨਰਮਾ ਬੀਜ ਲਈਏ ਤੇ ਮੁੜ ਕੇ ਡੇਢ ਮਹੀਨੇ ਬਾਅਦ ਫੇਰ ਚੱਕ ਦਈਏ ਮੀਂਹ, ਫਿਰ ਜੋ ਪਾਣੀ ਦੀ ਲੋੜ ਹੋਇਆ ਕਰੇ ਮੀਂਹ ਪਾ ਲਾ ਕਰਕੇ। ਹੁਣ ਤਾਂ ਮੈਨੂੰ ਐਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਇਹ ਮੀਂਹ ਪਾਉਣ ਲੱਗ ਗਿਆ ਰੱਬ, ਵੀ ਸਾਉਣ ਸੂਣ ਦੇ ਮਹੀਨੇ ਮਹੀਨੇ ਤੋਂ ਪਹਿਲਾਂ ਤਾਂ ਪਾਣੀ ਮੁਕਾ ਲੂਗਾ, ਜਿਵੇਂ ਹਰਿਆਣੇ ਵਾਲਿਆਂ ਨੇ ਨਹੀਂ ਮੁਕਾ ਲਿਆ, ਉਹ ਸਾਰਾ ਪਾਣੀ ਲੈ ਗਏ ਹੁਣ ਆਪਦਾ। ਤੇ ਹੁਣ ਪਾਣੀ ਮੰਗਦੇ ਭਗਵੰਤ ਮਾਨ ਦਿੰਦਾ ਨਹੀਂ। ਉਹੀ ਗੱਲ ਆ, ਫਿਰ ਆਪਾਂ ਜੱਗ ਕਰ ਕਰਕੇ ਤੋਂ ਮੀਂਹ ਮੰਗਾਂਗੇ, ਮੀਂਹ ਆ ਤੇ ਮੁਕਾ ਕੇ ਬਹਿ ਜੂ ਪਾਣੀ ਉਦੋਂ ਨੂੰ ਜਿਹੜੇ ਹਿਸਾਬ ਨਾਲ ਹੋਣ ਲੱਗਿਆ ਪਿਆ।
ਇਹ ਆ ਗੱਲ ਸਮਝਾਉਣ ਦੇ ਲਈ।
ਇੱਕ ਵਾਰ ਕੀ ਹੋਇਆ, ਤੇਰੇ ਵਰਗਾ ਜ਼ਿਮੀਂਦਾਰ ਤੱਤਾ ਹੋ ਗਿਆ, ਕਹਿੰਦਾ ਯਾਰ ਰੱਬਾ ਤੂੰ ਫਸਲ ਖਰਾਬ ਕਰ ਦਿੰਦਾ, ਕਦੇ ਹਨੇਰੀ ਚਲਾਤੀ, ਕਦੇ ਮੀਂਹ ਪਾਤੇ, ਕਦੇ ਕੁਛ ਕਰਤਾ, ਤੂੰ ਤਾਂ ਫਸਲ ਹੀ ਨਹੀਂ ਹੋਣ ਦਿੰਦਾ, ਤੈਨੂੰ ਤਾਂ ਐਂ ਨਹੀਂ ਪਤਾ ਵੀ ਮੀਂਹ ਕਦੋਂ ਪਾਉਣਾ ਗਾ, ਤੇ ਤੂੰ ਮੈਨੂੰ ਦੇ ਮੀਂਹ ਵਾਲਾ ਮਹਿਕਮਾ ਤੇ ਮੈਂ ਆਪੇ ਮੀਂਹ ਪਾ ਲਾ ਕਰੂੰ। ਜ਼ਿਮੀਂਦਾਰ ਕਹਿੰਦਾ, ਰੱਬ ਕਹਿੰਦਾ ਵੀ ਚੱਲ ਜ਼ਿਮੀਂਦਾਰਾ ਵੀ ਲੈ ਤੈਨੂੰ ਦੇ ਤਾ, ਐਤਕੀ ਤੂੰ ਮੀਂਹ ਪਾ ਲਈ। ਉਹ ਤੇਰੇ ਵਾਲੀ ਗੱਲ ਰੱਬ ਨੇ, ਉਹਨੇ ਜ਼ਿਮੀਂਦਾਰ ਨੇ ਕੀ ਕੀਤਾ, ਇੱਕੇ ਵਾਰ ਸਾਰੇ 'ਚ ਮੀਂਹ ਪਾ ਕੇ ਇੱਕੋ ਜਿਹੀ ਫਸਲ ਬੀਜ ਲਈ। ਫਿਰ ਜਦੋਂ ਲੋੜ ਹੋਇਆ ਕਰੇ ਮੀਂਹ ਨਾਲ ਕਿਆਰੇ ਭਰ ਲਾ ਕਰੇ। ਫਸਲ ਰਹੀ ਸਰਬੀ ਤੇ ਵੱਧ ਵੱਧ ਕੇ ਉਹ ਵਗ ਗਿਆ, ਮੱਕ ਸੀਗਾ ਦੋ ਦੋ ਬੰਦਿਆਂ ਜਿੰਡਾ ਉੱਚਾ ਵਗ ਗਿਆ ਬਾਰਾਂ ਬਾਰਾਂ ਫੁੱਟ, ਤੇ ਛੱਲੀਆਂ ਵੀ ਲੱਗੀਆਂ ਉਹਦੇ ਉੱਤੇ ਕਿਤੇ ਟਾਮੀ ਟਾਮੀ। ਜਦੋਂ ਵੱਢਣ ਤੇ ਆਈ ਤੇ ਉਹਦੇ ਵਿੱਚ ਦਾਣਾ ਹੀ ਨਾ ਬਣਿਆ, ਦਾਣਾ ਪਤਲਾ ਰਹਿ ਗਿਆ। ਕਿਉਂ ਰਹਿ ਗਿਆ? ਉਹਨੇ ਲਾਸਟ ਤੇ ਵੀ ਮੀਂਹ ਪਾਤੇ, ਨਾ ਕੋਈ ਹਨੇਰੀ ਚੱਲੀ, ਨਾ ਕੋਈ ਤੱਤੀ ਹਵਾ ਚੱਲੀ, ਨਾ ਕੋਈ ਲੋ ਚੱਲੀ, ਨਾ ਕੋਈ ਮੀਂਹ ਤੇਜ਼ ਪਿਆ। ਕਿਉਂਕਿ ਬੰਦਾ ਹੋਵੇ ਚਾਹੇ ਫਸਲ ਹੋਵੇ, ਉਹਦੇ ਉੱਤੇ ਆਫਤਾਂ ਮੁਸੀਬਤਾਂ ਆਉਣੀਆਂ ਜ਼ਰੂਰੀ ਹੈ, ਫੇਰ ਉਹ ਮਜ਼ਬੂਤ ਹੁੰਦਾ। ਇਹ ਨਹੀਂ ਉਹਦਾ ਫਸਲ ਖਰਾਬ ਹੋ ਗਈ, ਉਹ ਕਹਿੰਦਾ ਵੀ ਰੱਬ ਕਹਿੰਦਾ ਵੀ ਜ਼ਿਮੀਂਦਾਰਾ ਮੈਂ ਤੈਨੂੰ ਦਿੱਤਾ ਸੀ ਮਹਿਕਮਾ, ਤੂੰ ਆਪੇ ਮੀਂਹ ਪਾਇਆ, ਹੁਣ ਤੂੰ ਫੇਰ ਲਾਂਭਾ ਦਿੰਨਾ ਗਾ ਮੈਨੂੰ ਵੀ ਮੇਰੀ ਫਸਲ ਹੋਇਆ ਨੀ ਗਾ ਕੁਛ। ਇਹ ਕੁਦਰਤ ਰੱਬ ਨੇ ਜੋ ਕੁਛ ਬਣਾਇਆ ਨਾ, ਇਹ ਇਨਸਾਨ ਦੇ ਲਈ, ਬੰਦੇ ਦੇ ਲਈ ਬਣਾਇਆ ਗਾ। ਐਵੇਂ ਨਾ ਬਾਹਲੇ ਤੱਤਾ ਹੋਇਆ ਕਰ, ਜੋ ਪਰਮਾਤਮਾ ਕਰਦਾ ਚੰਗਾ ਕਰਦਾ, ਉਹ ਉਹ ਕਰਦਾ ਜੋ ਤੇਰੇ ਲਈ ਚੰਗਾ ਗਾ। ਤੂੰ ਉਹ ਸੋਚਦਾ ਜੋ ਤੇਰੇ ਮਨ ਨੂੰ ਚੰਗਾ ਲੱਗਦਾ। ਮਨ ਮੱਤ ਤਾਂ ਉਹ ਨਹੀਂ ਨਾ, ਗੁਰਮੱਤ ਲੈਣੀ ਪਊਗੀ ਜੇ ਗੱਲਾਂ ਸਮਝਣੀਆਂ। ਨਹੀਂ ਫਿਰ ਮਤਰਾ ਪਾ ਲਓ ਵੋਟਾਂ, ਫਿਰ ਬਦਲ ਲਓ ਰੱਬ ਜੇ ਬਦਲਣਾ।